ਥਾਂ ਦੇ ਦਿਓ ਥੋੜਾ ਜਿਹਾ, ਦਸ ਕੁ ਕਦਮਾਂ, ਦਸ ਕੁ ਕਦਮਾਂ ਥਾਂ ਦੇ ਦਿਓ, ਦਸ ਕਦਮ ਬਸ ਇੰਨਾ ਕੁ ਦੇ ਦਿਓ, ਇਹਨੇ ਨਾਲ ਬਹਿ ਜਾਣਗੇ ਸੌਖੇ ਬੰਦੇ ਸਾਡੇ। ਦੋ ਹਜ਼ਾਰ ਚੌਵੀ ਨੂੰ ਉੱਨੀ ਮਾਰਚ ਨੂੰ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਨੇ ਪੰਜਾਬ ਦੇ ਕਿਸਾਨਾਂ ਤੇ, ਪੰਜਾਬ ਦੇ ਮਜ਼ਦੂਰਾਂ ਤੇ ਜ਼ੁਲਮ ਕੀਤਾ ਸੀ ਖਨੌਰੀ ਤੇ ਸ਼ੰਭੂ ਬਾਰਡਰਾਂ ਤੇ, ਉਹ ਬਾਰਡਰਾਂ ਤੇ ਜਿੰਨਾ ਨੁਕਸਾਨ ਕੀਤਾ ਆਪਣੇ ਤਿੰਨ ਕਰੋੜ ਛਿਹੱਤਰ ਲੱਖ ਕੇ ਐਮ ਐਮ ਦਾ ਤੇ ਬਾਕੀ ਉੱਥੇ ਜਿਹੜਾ ਦੂਜਾ ਵੱਖਰਾ ਨੁਕਸਾਨ ਹੋਇਆ ਸੀਗਾ, ਜਿਹਦੇ ਵਿੱਚ ਇਹਨਾਂ ਨੇ ਟਰਾਲੀਆਂ ਵੀ ਚੋਰੀ ਕੀਤੀਆਂ ਸੀ, ਇਹਨਾਂ ਦੇ ਐਮ ਐਲ ਏ ਘਨੌਰ ਗੁਰਲਾਲ ਘਨੌਰ ਵਰਗੇ ਤੇ ਇਹਨਾਂ ਦੇ ਜਿਹੜੇ ਕੌਂਸਲਰ ਆ, ਇਹਨਾਂ ਦੇ ਜਿਹੜੇ ਸਰਪੰਚ ਆ, ਉਹਨਾਂ ਨੇ ਸਾਡੀਆਂ ਉੱਥੇ ਟਰਾਲੀਆਂ ਚੋਰੀ ਕੀਤੀਆਂ ਸੀ, ਕਿਸਾਨਾਂ ਦੇ ਬਿਸਤਰੇ ਚੋਰੀ ਕੀਤੇ ਸੀ, ਕਿਸਾਨਾਂ ਦਾ ਜਿਹੜਾ ਹੋਰ ਉੱਥੇ ਮੰਜੇ, ਏਸੀ, ਕੂਲਰ, ਫਰਿੱਜਾਂ ਜਿਹੜੇ ਉੱਥੇ ਸਾਰਾ ਸੀ ਉਹਨਾਂ ਨੇ ਚੋਰੀ ਕਰ ਲਿਆ ਸੀਗਾ। ਉਹ ਚੋਰੀ ਦਾ ਮਾਲ ਅਜੇ ਤੱਕ ਬਾਹਰ ਨਹੀਂ ਨਿਕਲਿਆ, ਕੁਛ ਧਰਤੀ ਦੇ ਵਿੱਚੋਂ ਦੱਬਿਆ ਦਬਾਇਆ। ਚਲੋ ਗੱਡੀ, ਮ- ਕਿਹੜੀ ਗੱਡੀ ਆ? ਇੱਕ ਉੱਥੇ ਵਾ, ਆਪਣੇ ਰੰਧਾਵਾ ਸਾਹਿਬ ਪਿੱਛੇ ਗੱਡੀ ਆ ਸੀ I D ਦੀ ਸ਼ਾਇਦ, ਉਹਦੇ ਵਿੱਚ ਮੁਲਾਜ਼ਮ ਬੈਠੇ, ਉਹਨਾਂ ਨੂੰ ਕਿ ਤੁਹਾਡੇ ਸਾਈਡ ਤੇ ਕਰ ਲੈਣ, ਜਦੋਂ ਆਪਾਂ ਇੱਥੇ ਬਹਿ ਹੀ ਗਏ ਆ, ਕਹਿ ਦਿਓ ਉਹਨਾਂ ਨੂੰ ਵੀ ਉਹ ਉੱਥੇ ਸਾਡੇ ਪਿੱਛੇ ਬੰਦੇ ਜਿਹੜੇ ਆ ਉਹ ਇੱਥੇ ਆ ਕੇ ਬੈਠ ਜਾਣਗੇ। ਸੋ ਇਹ ਆ ਵੀ ਉਹ ਇਹਨਾਂ ਦੇ ਧਰਤੀ ਦੇ ਵਿੱਚ ਦੱਬਿਆ ਹੋਇਆ ਸਮਾਨ ਜਿਹੜਾ ਚੋਰੀ ਕਰਕੇ ਇਹਨਾਂ ਨੇ ਉਹ ਹੌਲੀ ਹੌਲੀ ਨਿਕਲਦਾ ਆਉਂਦਾ। ਪਰ ਜਿਹੜਾ ਸਰਕਾਰ ਤੋਂ ਅਸੀਂ ਕਹਿੰਦੇ ਸੀ ਵੀ ਤੁਸੀਂ ਤੁਹਾਡਾ ਸਾਡੇ ਨਾਲ ਯਾਰ ਲੈਣ ਦੇਣ ਹੀ ਕੁਝ ਨਹੀਂ ਸੀ, ਵੀ ਉਹਦੇ ਵਿੱਚ ਤੂੰ ਕੇਂਦਰ ਸਰਕਾਰ ਨਾਲ ਆ, ਤੂੰ ਕਾਰਪੋਰੇਟ ਨਾਲ ਆ ਕਿ
ਹਾਂਜੀ ਪ੍ਰਧਾਨ ਜੀ, ਜਿਹੜਾ ਇੱਥੇ ਰੋਕਿਆ ਗਿਆ, ਕੀ ਕਾਰਨ ਹੈ ਜੀ?
ਇੱਥੇ ਅੱਜ ਅਸੀਂ ਜੋ ਕਿਸਾਨ ਮਜ਼ਦੂਰ ਮੋਰਚੇ ਦੀ ਕਾਲ ਆ, ਉਸ ਨੂੰ ਸਫਲ ਕਰਨ ਵਾਸਤੇ ਕਿਸ਼ਨਪੁਰੇ ਤੋਂ ਗੁਰਦੁਆਰਾ ਸਾਹਿਬ ਤੋਂ ਤੁਰੇ ਆ।
ਤੂੰ ਪੰਜਾਬ ਦੇ ਲੋਕਾਂ ਨਾਲ ਆ? ਇਹੀ ਗੱਲਾਂ ਤੇਰੇ ਤੋਂ ਪੁੱਛਣੀਆਂ, ਹੋਰ ਦੱਸ ਅਸੀਂ ਤੇਰੇ ਤੋਂ ਕੀ ਪੁੱਛਣਾ? ਤੈਨੂੰ ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ, ਤੈਨੂੰ ਨੁਮਾਇੰਦਾ ਪੰਜਾਬ ਦਾ ਚੁਣ ਕੇ ਭੇਜਿਆ ਸੀਗਾ, ਤੈਨੂੰ ਸੀਐਮ ਬਣਾਇਆ ਪੰਜਾਬ ਦੇ ਲੋਕਾਂ ਨੇ ਵੀ ਸਾਡੇ ਹੱਕਾਂ ਦਾ ਖਿਆਲ ਰੱਖੂਗਾ, ਸਾਡੀਆਂ ਫਸਲਾਂ ਦਾ, ਸਾਡੀਆਂ ਨਸਲਾਂ ਦਾ ਖਿਆਲ ਰੱਖੂਗਾ।
ਆ ਸਾਨੂੰ ਕਿੱਲੀ ਚਾਲਾਂ ਤੋਂ ਤਿੰਨ ਚਾਰ ਕਿਲੋਮੀਟਰ ਦੂਰ ਕੋਕਰੀ ਕਲਾਂ ਦੇ ਲਾਗੇ ਰੋਕਿਆ ਹੋਇਆ ਵਾ। ਨਾਕਾ ਲਾ ਕੇ ਨਾ ਸੜਕ ਰੋਕੀ ਹੋਈ ਆ, ਵੱਡੀ ਪੁਲਿਸ ਫੋਰਸ ਲਾਈ ਹੋਈ ਆ।
ਪਰ ਜੇ ਤੂੰ ਇਹ ਕੰਮ ਨਹੀਂ ਕਰਨਾ ਤੇ ਇਹ ਹੀ ਤੁਹਾਡੇ ਤੋਂ ਗੱਲ ਪੁੱਛਣ ਜਾ ਰਹੇ ਵੀ ਭਾਈ ਅਸੀਂ ਵੋਟਾਂ ਪਾਈਆਂ ਇਹਨਾਂ ਲੋਕਾਂ ਨੇ ਆਪ ਜਿਹੜੇ ਸੜਕ ਤੇ ਖੜੇ ਅੱਜ, ਕੀ ਇਹਨਾਂ ਨੇ ਤੈਨੂੰ ਬਣਾਇਆ?
ਇੱਥੇ ਗੱਲਬਾਤ ਚੱਲੀ ਆ, ਗੱਲਬਾਤ ਚੱਲੀ। ਇੱਥੇ ਐਸ ਪੀ ਡੀ ਜਿਹੜੇ ਸਿੰਗਲਾ ਜੀ ਆ ਮੋਗੇ ਜ਼ਿਲ੍ਹੇ ਦੇ, ਉਹ ਆਏ, ਨਾਲ ਉਹਨਾਂ ਦੇ ਹੋਰ ਪੁਲਿਸ ਪ੍ਰਸ਼ਾਸਨ ਅਧਿਕਾਰੀ ਆ।
ਫਿਰ ਕੀ ਆ, ਇਹਨਾਂ ਨੂੰ ਜਵਾਬ ਦੇ।
ਉਹਨਾਂ ਨੇ ਕਿਹਾ ਵੀ ਅਸੀਂ ਆਪਣੇ ਉੱਪਰਲੇ ਅਧਿਕਾਰੀਆਂ ਨਾਲ ਗੱਲ ਕਰ ਲੈਂਦੇ ਆ ਤੇ ਅਸੀਂ ਮੁੱਖ ਮੰਤਰੀ ਨਾਲ ਤੁਹਾਡੀ ਮੀਟਿੰਗ ਫਿਕਸ ਕਰਾਉਂਦੇ ਆ, ਪੰਜਾਬ ਸਰਕਾਰ ਨਾਲ ਤੁਹਾਡੀ ਮੀਟਿੰਗ ਫਿਕਸ ਕਰਾਉਂਦੇ ਆ ਤੇ ਅਸੀਂ ਕੋਈ ਗੱਲ ਕਰ ਲਈਏ।
ਇਸੇ ਤਰ੍ਹਾਂ ਅਸੀਂ ਕਹਿੰਦੇ ਸੀ ਜਿਹੜਾ ਅਮਰੀਕਾ ਦੇ ਨਾਲ ਕਰ ਕਰ ਮੁਕਤ ਵਪਾਰ ਸਮਝੌਤਾ ਜਿਹੜਾ ਕੇਂਦਰ ਸਰਕਾਰ ਨੇ ਮੋਦੀ ਨੇ ਕੀਤਾ,
ਅਸੀਂ ਉਹਨਾਂ ਨੂੰ ਟਾਈਮ ਦਿੱਤਾ ਵਾ ਦਸ ਵੀਹ ਮਿੰਟ ਦਾ, ਉਹ ਆਪਣਾ ਗੱਲ
ਸਪੀਕਰ।
ਕਿਸਾਨਾਂ ਦੀਆਂ ਜਿੰਨੀਆਂ ਫਸਲਾਂ
ਕਰਕੇ ਸਾਨੂੰ ਦੱਸ ਦੇਣ। ਜਦੋਂ ਗੱਲ ਕਰਕੇ ਦੱਸਣਗੇ, ਫਿਰ ਅਸੀਂ ਆਪਣੀ ਮੀਟਿੰਗ ਲਾ ਕੇ ਗਾਂਹ ਨੂੰ ਅੱਗੇ ਵਧਣ ਦਾ ਫੈਸਲਾ ਕਰਾਂਗੇ।
ਜਿੰਨੀਆਂ ਅਮਰੀਕਾ ਦੇ ਵਿੱਚ ਪੈਦਾ ਹੁੰਦੀਆਂ, ਉਹ ਬਿਨਾਂ ਟੈਕਸ ਤੋਂ ਆਣ ਕੇ ਭਾਰਤ ਦੇ ਵਿੱਚ ਵਿਕਣੀਆਂ, ਮੱਕੀ ਵੀ ਉਹਨਾਂ ਦੀ ਇੱਥੇ ਵਿਕਣੀ ਆ।
ਅੱਗੇ ਵਧਣ ਦਾ ਫੈਸਲਾ ਹਰ ਹਾਲਤ ਦੇ ਵਿੱਚ ਸਵਾਲ ਪੁੱਛਣ ਜਾਵਾਂਗੇ।
ਤੁਸੀਂ ਦੇਖ ਸਕਦੇ ਹੋ
ਇਹ ਹੀ ਗੱਲ ਭਗਵੰਤ ਮਾਨ ਅਸੀਂ ਤੈਨੂੰ ਪੁੱਛਣ ਆ ਰਹੇ ਆ ਵੀ ਭਾਈ
ਕਿੱਦਾਂ ਲੇਡੀ ਪੁਲਿਸ ਅੱਗੇ ਲਾਈ ਹੋਈ ਹੈ। ਹੈਰਾਨੀ ਦੀ ਗੱਲ ਹੈ, ਕਿਸਾਨ ਹਿਤੈਸ਼ੀ ਕਹਿਣ ਵਾਲੀ ਪੰਜਾਬ ਸਰਕਾਰ ਇੱਥੇ ਕਿਹੜਾ ਰੁੱਖ ਵਰਤ ਰਹੀ ਹੈ ਕਿਸਾਨਾਂ ਮਜ਼ਦੂਰਾਂ ਦੇ ਨਾਲ।
ਅਮਰੀਕਾ ਦੇ ਨਾਲ ਮੋਦੀ ਨੇ ਸਮਝੌਤਾ ਕੀਤਾ, ਨਾਲ ਆ ਤੂੰ ਜਾਂ ਪੰਜਾਬ ਦੇ ਕਿਸਾਨਾਂ ਦੇ ਨਾਲ ਆ? ਇਹ ਹੀ ਜਵਾਬ ਤੇਰੇ ਤੋਂ ਲੈਣਾ, ਹੋਰ ਅਸੀਂ ਉਹ ਕੀ ਅਸੀਂ ਸ਼ਾਂਤੀਪੂਰਨ ਤਰੀਕੇ ਦੇ ਨਾਲ ਆ ਰਹੇ ਆ। ਆ ਪੰਜ ਸੱਤ ਦਸ ਗੱਲਾਂ ਜਿਨ੍ਹਾਂ ਦਾ ਅਸੀਂ ਤੇਰੇ ਨਾਲ ਗੱਲ ਕਰਨੀ ਹੈ। ਤੁਸੀਂ ਕਹਿੰਦੇ ਆ ਪੰਜਾਬ ਦੇ ਵਿੱਚੋਂ ਨਸ਼ਾ ਬੰਦ ਹੋ ਗਿਆ। ਅਜੇ ਆ ਤੁਹਾਡਾ ਪੁਲਿਸ ਮੁਲਾਜ਼ਮ ਜਿਹਦਾ ਬੇਟਾ ਨਸ਼ੇ ਦੇ ਨਾਲ ਮਰਿਆ, ਜਿਹਨੇ ਲਾਸ਼ ਰੱਖ ਕੇ ਰੌਲਾ ਵੀ ਪਾਇਆ, ਪਰ ਤੂੰ ਉਹਦੀ ਜ਼ੁਬਾਨ ਬੰਦ ਕਰਤੀ ਧੱਕੇ ਨਾਲ। ਇਹ ਹੀ ਤੇਰੇ ਤੋਂ ਪੁੱਛਣ ਜਾ ਰਹੇ ਅੱਜ ਵੀ ਜਿਹੜੇ ਪੰਜਾਬ ਦੇ ਵੱਡੇ ਵੱਡੇ ਮਗਰਮੱਛ ਆ, ਜਿਹੜੇ ਰਲ ਕੇ ਚੱਲਦੇ ਆ, ਜਿਹੜੇ ਕੁਆਂਟਲਾਂ ਦੇ ਨਾਲ ਸਪਲਾਈ ਕਰਦੇ ਆ, ਕੀ ਉਹਨਾਂ ਨੂੰ ਤੂੰ ਫੜਿਆ ਕਿਤੇ? ਜਿਹੜੇ ਲੋਕ ਵਿਚਾਰੇ ਆਦੀ ਹੋ ਚੁੱਕੇ ਆ, ਜਿਹੜੀਆਂ ਆਪਦੀਆਂ ਜ਼ਿੰਦਗੀਆਂ ਬਰਬਾਦ ਕਰ ਚੁੱਕੇ ਆ, ਇੱਕ ਪਾਸੇ ਤਾਂ ਉਹ ਆਪਦਾ ਘਰ ਸਾਰਾ ਨਸ਼ੇ ਦੇ ਰਾਹ 'ਚ ਉਹਨਾਂ ਨੇ ਆਪਦੇ ਪਰਿਵਾਰ ਉਜਾੜਤੇ, ਤੇ ਇੱਕ ਪਾਸੇ ਤੂੰ ਉਹਨਾਂ ਤੇ ਪਰਚੇ ਕੱਟ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਨਸ਼ਾ ਤਸਕਰ ਬਣਾ ਰਿਹਾ। ਇਹ ਹੀ ਗੱਲਾਂ ਤੇਰੇ ਤੋਂ ਪੁੱਛਣੀਆਂ, ਹੋਰ ਅਸੀਂ ਤੇਰੇ ਤੋਂ ਕੀ ਪੁੱਛਣਾ ਵੀ ਸਹੀ ਬੰਦੇ ਦੱਸ ਭਗਵੰਤ ਮਾਨ ਜਿਹੜੇ ਕਿੰਨੇ ਫੜੇ ਆ ਤੂੰ?
ਹਾਂਜੀ, ਅੱਜ ਜੋ ਵੀ ਜੋ ਰੈਲੀ ਹੋ ਰਹੀ ਆ ਕਿਲੀ ਚਾਲਾਂ, ਸੋ ਉਸ ਵੱਲ ਕਿਸਾਨ ਮਜ਼ਦੂਰ ਮੋਰਚੇ ਦੇ ਐਲਾਨ ਮੁਤਾਬਕ ਵੱਡੀ ਗਿਣਤੀ ਵਿੱਚ ਕਿਸਾਨ ਮਜ਼ਦੂਰ ਘਰਾਂ ਚੋਂ ਬਾਹਰ ਆਏ ਤੇ ਸਵਾਲ ਪੁੱਛਣ ਲਈ ਜਦੋਂ ਰਵਾਨਾ ਹੋਏ ਤੇ ਤਲਵੰਡੀ ਮੱਲੀਆਂ ਤੋਂ ਹੁੰਦੇ ਹੋਏ ਕੋਕਰੀ ਵੱਲ ਨੂੰ ਜਾਂਦੇ ਹੋਏ ਰਸਤੇ ਦੇ ਵਿੱਚ ਪੁਲਿਸ ਨੇ ਗੱਡੀਆਂ ਲਾ ਕੇ ਵੱਡੀ ਗਿਣਤੀ 'ਚ
ਪੰਜਾਬ ਸਰਕਾਰ ਨੇ ਐਲਾਨ ਕੀਤਾ ਸੀ
ਮੁਲਾਜ਼ਮ, ਲੇਡੀ ਮੁਲਾਜ਼ਮ ਤੇ ਫੋਰਸ ਵੱਡੀ ਗਿਣਤੀ 'ਚ ਲਾ ਕੇ ਰਸਤੇ 'ਚ ਰੋਕਿਆ ਤੇ ਉੱਥੋਂ ਵੱਡੇ ਪੁਲਿਸ ਦੇ ਵੱਡੇ ਅਧਿਕਾਰੀਆਂ ਨੇ ਇਹ ਗੱਲ ਕਹੀ ਏ ਵੀ ਅਸੀਂ ਉੱਪਰ ਗੱਲਬਾਤ ਕਰਕੇ ਤੁਹਾਨੂੰ ਟਾਈਮ ਲੈ ਕੇ ਦਿੰਦੇ ਹਾਂ ਤੇ ਉਹਨਾਂ ਟਾਈਮ ਤੁਸੀਂ ਇੱਥੇ ਰੁਕ ਜਾਓ, ਤੇ ਕਿਸਾਨ ਆਗੂਆਂ ਨੇ ਚਲੋ ਕਿਹਾ ਵੀ ਠੀਕ ਹੈ। ਸੋ
ਰੇਤਾ ਚੱਕਦੇ ਸੀ ਉਹਨਾਂ ਦੇ ਪਰਚੇ ਆ, ਉਹ ਅਜੇ ਵੀ ਉਹਨਾਂ ਦੇ ਜਿਹੜੇ ਸੰਦ ਆ ਉਹ ਜ਼ਬਤ ਹੋਏ ਆ।
ਦੇਖ ਸਕਦੇ ਹੋ ਤੁਸੀਂ।
ਇਹ ਅਸੀਂ ਕਹਿੰਦੇ ਸੀ ਵੀ ਜਿਹੜਾ ਮੁਆਵਜ਼ਾ ਹੜ੍ਹਾਂ ਦਾ, ਉਹ ਭਾਈ ਮੁਆਵਜ਼ਾ ਸਾਰਾ ਲੋਕਾਂ ਨੂੰ ਦਿਓ ਜਿਹੜੇ ਬਰਬਾਦ ਹੋਏ ਆ। ਉਸ ਤੋਂ ਇਲਾਵਾ ਆਬਾਦਕਾਰਾਂ ਦੇ ਮਸਲੇ ਸੀਗੇ, ਨਰੇਗਾ ਦਾ ਜਿਹੜਾ ਕੇਂਦਰ ਸਰਕਾਰ ਨੇ ਜੀ ਰਾਮ ਜੀ ਦੀ ਯੋਜਨਾ ਲਿਆ ਕੇ ਸਾਰਾ ਤਹਿਸ ਨਹਿਸ ਕਰਤਾ, ਜਿਹੜਾ ਆਪਣੀ ਨਰੇਗਾ ਦੀ ਮਜ਼ਦੂਰਾਂ ਨੂੰ ਜਿਹੜਾ ਕੰਮ ਮਿਲਦਾ ਸੀ, ਉਹਨਾਂ ਦੇ ਚੁੱਲ੍ਹੇ ਚੱਲਦੇ ਸੀ, ਉਹਨਾਂ ਦੀ ਰੋਟੀ ਪੱਕਦੀ ਸੀ, ਉਹ ਖਤਮ ਕਰਤਾ।
ਪਿੱਛੇ ਆ ਜਾਓ ਯਾਰ,
ਅਸੀਂ ਉਹ ਕਹਿੰਦੇ ਸੀ ਵੀ ਭਾਈ ਉਹ ਨਰੇਗਾ ਦੀ ਜਿਹੜੀ ਪਹਿਲੀ ਯੋਜਨਾ ਉਹਦੇ ਵਿੱਚ ਬਦਲਾਅ ਕਰਕੇ ਇਹਨਾਂ ਨੂੰ ਦੋ ਸੌ ਦਿਨ ਕੰਮ ਦਿੱਤਾ ਜਾਵੇ। ਸੈਸ਼ਨ ਸੱਦ ਕੇ ਉੱਥੇ ਮਤਾ ਪਾ, ਉੱਥੇ ਪਾਸ ਕਰ ਵੀ ਭਾਈ ਪੰਜਾਬ ਦੇ ਵਿੱਚ ਸਮਾਰਟ ਮੀਟਰ ਜਿਹੜੇ ਆ ਉਹ ਨਹੀਂ ਲੱਗਣਗੇ।
ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ, ਕਿਸਾਨ
ਆਹ ਸਵਾਲ ਤੁਹਾਡੇ ਤੋਂ ਪੁੱਛਣੇ ਸੀ।
ਉਹ ਪਿੱਛੇ ਆ ਜਾ ਯਾਰ, ਮਾੜਾ ਜਿਹਾ ਐ ਨਾ ਕਰ ਐਵੇਂ, ਪਿੱਛੇ ਆ ਜਾ।
ਮਜ਼ਦੂਰ ਮੋਰਚਾ ਜਿੰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਕੇਜਰੀਵਾਲ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ ਇੱਥੇ, ਸਾਡੇ ਹੱਕ।
ਉਹ ਡੰਡਾ ਪਛਾਣ ਰੱਖ ਯਾਰ ਬਾਪੂ।
ਕਿਸਾਨ ਮਜ਼ਦੂਰ ਮੋਰਚਾ।